ਗੁਰਮੁਖ ਪਿਆਰਿਓ, ਬਹੁਤ ਸਾਰੇ ਸ਼ਰਧਾ ਵਾਲੇ ਸਿੱਖ ਇਹੋ ਜਿਹੇ ਆ, ਪਰਿਵਾਰ ਇਹੋ ਜਿਹੇ ਆ ਜਿੱਥੇ ਭੈਣਾਂ ਤੇ ਮਾਵਾਂ ਜੋਤ ਜਗਾਉਂਦੀਆਂ ਨੇ। ਅੱਜ ਦਾ ਜੋ ਵਿਸ਼ਾ ਹੈ, ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਜਿਹੜੀ ਬੱਤੀ ਬਚ ਜਾਂਦੀ ਹੈ ਉਹਦਾ ਕੀ ਕੀਤਾ ਜਾਏ ਜਿਸ ਦੇ ਨਾਲ ਕੋਈ ਬੇਅਦਬੀ ਨਾ ਹੋ ਜਾਵੇ, ਘਰ ਦੇ ਵਿੱਚ ਬਰਕਤਾਂ ਵੀ ਵੱਧ ਜਾਣ। ਦੇਖੋ ਸਾਧ ਸੰਗਤ ਜੀ, ਇਹ ਗੱਲਾਂ ਨੂੰ ਸਾਰੀਆਂ ਨੂੰ ਧਿਆਨ ਦੇ ਨਾਲ ਸਮਝਣਾ, ਫਿਰ ਸਾਰੀ ਗੱਲ ਜਿਹੜੀ ਆ ਉਹ ਸਮਝ ਵਿੱਚ ਚੰਗੀ ਤਰ੍ਹਾਂ ਆ ਜਾਵੇਗੀ ਕੀ ਕਰਨਾ ਹੈ ਕੀ ਨਹੀਂ ਕਰਨਾ ਹੈ। ਤੁਸੀਂ ਜਦੋਂ ਵੀ ਜੋਤ ਜਗਾਉਂਦੇ ਹੋ, ਕਈ ਵਾਰੀ ਕਈ ਹੁੰਦੇ ਆ ਬਚੀ ਹੋਈ ਬੱਤੀ ਨੂੰ ਕੂੜੇ ਵਿੱਚ ਸੁੱਟ ਦਿੰਦੇ ਆ। ਜੇਕਰ ਐਵੇਂ ਤੁਸੀਂ ਕਰਦੇ ਹੋ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਜ਼ਿੰਦਗੀ ਦੇ ਵਿੱਚ ਕਦੇ ਤਰੱਕੀ ਨਹੀਂ ਹੋ ਸਕਦੀ, ਨਾ ਹੀ ਆਪਣੀ ਸੁੱਤੀ ਪਈ ਕਿਸਮਤ ਨੂੰ ਤੁਸੀਂ ਜਗਾ ਸਕਦੇ ਹੋ। ਜੇਕਰ ਤੁਸੀਂ ਸੜੀ ਹੋਈ ਬੱਤੀ ਦਾ ਸਹੀ ਇਸਤੇਮਾਲ ਕਰਨਾ ਜਾਣੋਗੇ, ਜ਼ਿੰਦਗੀ ਵਿੱਚ ਕਦੇ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਲਟਾ ਜੇ ਅਸੀਂ ਇਹ ਗਲਤੀ ਕਰਦੇ ਹਾਂ, ਸਾਡੇ ਪੁੰਨ ਵੀ ਸੜ ਜਾਂਦੇ ਆ ਤੇ ਪਾਪਾਂ ਵਿੱਚ ਬਦਲ ਜਾਂਦੇ ਆ। ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਹਰ ਚੀਜ਼ ਹਾਸਲ ਹੋ ਜਾਂਦੀ ਹੈ ਜੇ ਬੰਦਾ ਹਾਸਲ ਕਰਨਾ ਚਾਹਵੇ। ਜਦੋਂ ਕੋਈ ਵੀ ਆਪਣਾ ਕੰਮ ਕਰਨਾ ਹੋਵੇ, ਫਿਰ ਆਪਾਂ ਕੀ ਕਰਦੇ? ਗੁਰੂ ਅੱਗੇ ਅਰਦਾਸਾਂ ਕਰਦੇ ਹਾਂ, ਆਪਾਂ ਜੋਤ ਲਾਉਂਦੇ ਹਾਂ, ਜੋਤ ਜਗਾਉਂਦੇ ਹਾਂ। ਅਤੇ ਜੋਤ ਜਿਹੜੀ ਆ ਸ਼ਹੀਦਾਂ ਦੀ ਵੀ ਲਾਈ ਜਾਂਦੀ ਆ, ਜੋਤ ਜਿਹੜੀ ਆ ਸਤਿਗੁਰ ਦੇ ਪਿਆਰ ਵਿੱਚ ਆ ਕੇ ਵੀ ਜਗਾਈ ਜਾਂਦੀ। ਜਿੰਨੇ ਇਤਿਹਾਸਕ ਸਥਾਨ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਜੋਤ ਜਗ ਰਹੀ ਆ, ਫਤਿਹਗੜ੍ਹ ਸਾਹਿਬ ਵੀ ਜੋਤ ਜਗ ਰਹੀ ਆ। ਜਿਵੇਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਨੀ, ਉਦੋਂ ਜੋਤ ਲਾਈ ਜਾਂਦੀ ਹੈ। ਆਪਾਂ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਜਗਾਉਂਦੇ ਹਾਂ। ਕਈ ਸ਼ਾਮ ਨੂੰ ਵੀ ਜੋਤ ਜਗਾਉਂਦੇ ਆ ਅਤੇ ਜੋਤ ਜਗਾ ਕੇ ਨਿਤਨੇਮ ਕਰਦੇ ਆ। ਕਈ ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਦੇ ਸਮੇਂ ਵੀ ਜੋਤ ਲਾ ਕੇ ਰਹਿਰਾਸ ਸਾਹਿਬ ਦਾ ਪਾਠ ਕਰਦੇ ਆ। ਪਰ ਇਹ ਜ਼ਿੰਮੇਵਾਰੀ ਉਹ ਪਾਠ ਤੱਕ, ਪੂਜਾ ਤੱਕ ਸੀਮਤ ਨਹੀਂ ਹੈਗੀ। ਸੰਗਤ ਜੀ, ਸਮਝੋ ਇਹਨਾਂ ਗੱਲਾਂ ਨੂੰ। ਉਹਦੇ ਸੰਪੂਰਨ ਹੋਣ ਤੋਂ ਬਾਅਦ ਜਿਹੜੀ ਬੱਤੀ ਬਚ ਜਾਂਦੀ ਆ, ਉਹਦਾ ਕੀ ਕਰਨਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਕਈ ਭੈਣਾਂ ਉਹਨੂੰ ਲਿਫਾਫੇ 'ਚ ਪਾ ਲੈਂਦੇ ਆ ਜਾਂ ਇੱਕ ਭਾਂਡੇ ਵਿੱਚ ਪਾਈ ਜਾਂਦੇ ਆ, ਫਿਰ ਜਾ ਕੇ ਉਹਨੂੰ ਜਲ ਪ੍ਰਵਾਹ ਕਰ ਦਿੰਦੇ ਨੇ। ਕਿਹਾ ਜਾਂਦਾ ਇਸ ਤਰ੍ਹਾਂ ਕੀ ਹੁੰਦਾ ਵਾ ਵੀ ਇਹ ਵੀ ਗੱਲ ਠੀਕ ਨਹੀਂ ਹੈ। ਆਪਾਂ ਖੁਦ ਹੀ ਘਰ ਵਿੱਚ ਕਈ ਵਾਰੀ ਗਲਤੀਆਂ ਕਰਕੇ ਦਲਿੱਦਰ ਗਰੀਬੀ ਨੂੰ ਆਵਾਜ਼ ਮਾਰ ਲੈ ਆਉਂਦੇ ਅਤੇ ਬਾਅਦ ਵਿੱਚ ਆਪਾਂ ਕਹਿੰਦੇ ਅਸੀਂ ਤਾਂ ਜੋਤ ਜਗਾਉਂਦੇ ਸੀ, ਅਸੀਂ ਤਾਂ ਭਾਈ ਨਾਮ ਜਪਦੇ ਸੀ, ਦੁੱਖ ਕਿਉਂ ਆ ਗਿਆ? ਦੇਖੋ, ਜਿਹੜਾ ਆਸੇ-ਪਾਸੇ ਦਾ ਵਾਤਾਵਰਨ ਹੈ, ਜੋਤ ਜਗਾਉਣ ਨਾਲ ਜਦੋਂ ਆਪਾਂ ਨਾਮ ਜਪਦੇ ਹਾਂ, ਉਹ ਤਰੰਗਾਂ, ਉਹਨਾਂ ਦਾ ਅਸਰ ਬਹੁਤ ਹੁੰਦਾ। ਜਿਵੇਂ ਜੋਤ ਬੁਝ ਜਾਂਦੀ ਆ, 4 ਘੰਟੇ ਬਾਅਦ ਵੀ ਉਹਦਾ ਅਸਰ ਬਣਿਆ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ, ਇਹਨਾਂ ਨੂੰ ਤੁਸੀਂ ਇਕੱਠੀਆਂ ਕਰ ਲੈਣਾ ਹੈ। ਇੱਕ ਮਹੀਨੇ ਦੀਆਂ ਬੱਤੀਆਂ ਇਕੱਠੀਆਂ ਕਰ ਲਓ, ਇਹਦੇ ਉੱਤੇ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਵਿੱਚ ਰੱਖ ਕੇ ਉਹਨੂੰ ਸਾੜ ਲਵੋ। ਉਸ ਤੋਂ ਬਾਅਦ ਜਿਹੜੀ ਇਹਦੀ ਰਾਖ ਬਣੇਗੀ, ਸਾਧ ਸੰਗਤ ਜੀ, ਰਾਖ ਬਣ ਜਾਵੇਗੀ, ਤੁਸੀਂ ਵੇਖਣਾ ਬਣਾ ਕੇ, ਅਤੇ ਸਵਾਹ ਬਣ ਜਾਵੇਗੀ ਕਾਲੇ ਜਿਹੇ ਰੰਗ ਦੀ। ਭਾਵੇਂ ਤੁਸੀਂ ਇਸ ਨੂੰ ਪਾਣੀ ਵਿੱਚ ਘੋਲ ਕੇ ਪੀ ਲਵੋ ਅਤੇ ਜਾਂ ਫਿਰ ਕਿਸੇ ਚੀਜ਼ ਨਾਲ ਮਿਲਾ ਕੇ ਉਹਦੇ ਵਿੱਚ ਪਾ ਕੇ ਖਾ ਵੀ ਸਕਦੇ ਆ। ਇਹ ਗੁਰਮੁਖਾਂ ਦੇ ਵਚਨ ਆ। ਇਹ ਵਿਗਿਆਨਕ ਅਤੇ ਧਾਰਮਿਕ ਦੋਵੇਂ ਕਾਰਨ ਇਹਦੇ ਪਿੱਛੇ। ਧਾਰਮਿਕ ਲੋਕ ਕਹਿੰਦੇ ਜਦੋਂ ਤੁਸੀਂ ਇਹਦਾ ਸੇਵਨ ਕਰਦੇ ਹੋ, ਜਿਨ੍ਹਾਂ 'ਚ ਸ਼ਰਧਾ ਹੁੰਦੀ ਹੈ, ਉਹਨਾਂ ਨੂੰ ਲੱਗਾ ਵੀ ਅਸੀਂ ਜਦੋਂ ਕੀਤਾ ਰੋਗਾਂ ਤੋਂ ਸਾਨੂੰ ਨਿਵਰਤੀ ਮਿਲੀ ਆ, ਘਰ ਵਿੱਚ ਧਨ ਦੌਲਤ ਦਾ ਜਿੱਥੇ ਵਾਸ ਹੋਇਆ, ਬਰਕਤਾਂ 'ਚ ਵਾਧਾ ਹੋਇਆ। ਅਤੇ ਵਿਗਿਆਨਕ ਕਾਰਨ ਇਹ ਆ ਵੀ ਜਦੋਂ ਆਪਾਂ ਸੇਵਨ ਕਰਦੇ ਹਾਂ ਅਤੇ ਉਹ ਰੋਗ ਜਿਹੜੀ ਉਹਨਾਂ ਦੀ ਸਮਰੱਥਾ, ਉਹਨਾਂ ਦੀ ਸ਼ਕਤੀ ਘੱਟ ਜਾਂਦੀ ਆ। ਆਪਣੇ ਘਰ ਵਿੱਚ ਕਿਸੇ ਨੂੰ ਕੋਈ ਪੁਰਾਣੀ ਤੋਂ ਪੁਰਾਣੀ ਖੰਘ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ, ਜਾਂ ਗਲੇ ਨਾਲ ਜੁੜੀ ਸਮੱਸਿਆ ਉਹ ਵੀ ਠੀਕ ਹੋ ਜਾਂਦੀ ਹੈ। ਵੈਸੇ ਵੀ Baba Deep Singh Ji ਦੇ ਸਥਾਨ 'ਤੇ ਜਿਹੜੀ ਜੋਤ ਦਾ ਘਿਓ ਆਪਾਂ ਮੱਥੇ 'ਤੇ ਲਾਉਂਦੇ ਹਾਂ ਜੀ, ਜਾਂ ਗਲੇ 'ਤੇ ਕਈ ਵੀਰ ਲਾਉਂਦੇ ਆ, ਜਿੱਥੇ ਰੋਗ ਆ, ਚਮੜੀ ਦਾ ਰੋਗ ਆ, ਉੱਥੇ ਲਾ ਲੈਂਦੇ ਆ, ਉਹ ਠੀਕ ਹੋਣਾ ਸ਼ੁਰੂ ਹੋ ਗਿਆ। ਕਿਵੇਂ ਹੋਇਆ ਠੀਕ ਇਹ? ਉਹ 'ਚ ਸ਼ਰਧਾ ਹੁੰਦੀ ਆ ਸੰਗਤ ਦੀ, ਅਰਦਾਸਾਂ ਉੱਥੇ ਹੁੰਦੀਆਂ ਨੇ, ਰੰਗੀਆਂ ਰੂਹਾਂ ਉੱਥੇ ਆਉਂਦੀਆਂ ਨੇ। ਜਦੋਂ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਦੇ ਹਾਂ, ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ। ਉਹ ਆਪਣੀ ਜੋਤ 3 ਦਿਨ ਹੀ ਜਗਦੀ ਰਹਿੰਦੀ ਹੈ, ਜਦੋਂ ਸਮਾਪਤੀ ਹੋ ਜਾਂਦੀ ਹੈ ਉਹਨੂੰ ਬੁਝਣ ਨਾ ਦਿਓ, ਉਹਨੂੰ ਉਸ ਸਮੇਂ ਤੱਕ ਜਗਦਾ ਰਹਿਣ ਦਿਓ ਜਦੋਂ ਤੱਕ ਆਪਣੇ ਆਪ ਹੀ ਜਗਦੀ ਰਹੇ। ਉਸ ਤੋਂ ਬਾਅਦ ਜਿਹੜੀ ਜੋਤ ਆ ਭਾਂਡੇ ਵਿੱਚ ਜਗ ਰਹੀ ਆ, ਉਹਦੇ ਉੱਤੇ ਲਾਲ ਰੰਗ ਦਾ ਇੱਕ ਜਾਲ ਜਿਹਾ ਬਣ ਜਾਂਦਾ ਹੈ। ਉਹਨੂੰ ਲਾਹ ਕੇ ਇੱਕ ਡੱਬੇ 'ਚ ਪਾ ਲਓ, ਚੰਗੀ ਤਰ੍ਹਾਂ ਬੰਦ ਹੋ ਜਾਵੇ, ਉਹਦੇ ਵਿੱਚ ਥੋੜ੍ਹੀ ਜਿਹੀ ਮਾਤਰਾ 'ਚ ਖੰਡ ਪਾ ਲਓ, ਚੰਗੀ ਤਰ੍ਹਾਂ ਰਲਾ ਕੇ ਰਾਤ ਨੂੰ ਸੌਣ ਸਮੇਂ ਇੱਕ ਚਮਚ ਜੇ ਕੋਸੇ ਪਾਣੀ ਨਾਲ ਲੈ ਕੇ, ਜਾਂ ਫਿਰ ਤੁਸੀਂ ਕੋਸਾ ਦੁੱਧ ਪੀਣ ਲੱਗ ਜਾਓ, ਪੁਰਾਣੀ ਤੋਂ ਪੁਰਾਣੀ ਖੰਘ ਕਹਿੰਦੇ ਹਟ ਜਾਂਦੀ ਹੈ। ਇਹ ਜਿਹੜੀ ਊਰਜਾ ਹੈ, ਨਕਾਰਾਤਮਕ ਊਰਜਾ, ਜੋਤ ਜਗਾਉਣ ਨਾਲ ਘਰ ਵਿੱਚੋਂ ਦੂਰ ਹੁੰਦੀ ਹੈ। ਜੋਤ ਲਾਈ ਵੀ ਸ਼ਰਧਾ ਨਾਲ ਜਾਂਦੀ ਆ, ਜਗਾਈ ਵੀ ਸ਼ਰਧਾ ਨਾਲ ਜਾਂਦੀ ਆ, ਸਾਂਭ ਸੰਭਾਲ ਵੀ ਦੀ ਸ਼ਰਧਾ ਨਾਲ ਹੁੰਦੀ ਆ। ਕਈ ਵਾਰੀ ਆਪਾਂ ਤਰਕ ਕਰਨ ਲੱਗ ਜਾਂਦੇ ਹਾਂ, ਜੋਤ ਨਾਲ ਕੀ ਹੋ ਜਾਵੇਗਾ। ਭਾਈ ਪੁਰਾਣੇ ਬਜ਼ੁਰਗ ਬੀਬੀਆਂ ਇੱਦਾਂ ਨਹੀਂ ਸੀ ਕਰਦੀਆਂ, ਉਹਨਾਂ ਦੀ ਸ਼ਰਧਾ ਬਹੁਤ ਜ਼ਿਆਦਾ ਸੀ। ਅਸੀਂ ਅੱਜ ਕਿੱਧਰ ਨੂੰ ਜਾਈ ਜਾਂਦੇ ਹਾਂ। ਥੋੜ੍ਹਾ ਜਿਹਾ ਸਾਨੂੰ ਜੁੜਨ ਲਈ ਧਰਮ ਦੇ ਨਾਲ ਉਪਰਾਲਾ ਉੱਦਮ ਤਾਂ ਕਰਨਾ ਪਵੇਗਾ। ਬੰਦਾ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ। ਇਹ ਜਿਹੜੀ ਰਾਖ ਹੁੰਦੀ ਆ ਆਪਣੇ ਘਰ ਵਿੱਚ, ਤੁਸੀਂ ਕੋਈ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਪਾ ਸਕਦੇ ਹੋ, ਕੋਈ ਫੁੱਲ ਬੂਟਾ ਲਾ ਸਕਦੇ ਹੋ। ਦੇਖੋ, ਇਹਦੇ ਨਾਲ ਆਪਣੇ ਆਸੇ-ਪਾਸੇ ਦਾ ਵਾਤਾਵਰਨ ਸ਼ੁੱਧ ਹੋਊਗਾ। ਇਹ ਜਿਹੜੀ ਆ ਰਾਖ, ਇਹਦੇ ਕਈ ਤਰੀਕੇ ਆ ਸੰਭਾਲਣ ਦੇ। ਜਿਹੜੀ ਜੋਤ ਵਾਲੀ ਰਾਖ ਹੋਊਗੀ ਨਾ, ਉਹ ਪੌਦੇ ਵਿੱਚ ਵੀ ਪਾ ਸਕਦੇ ਹੋ ਤੁਸੀਂ। ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ, ਸਕਾਰਾਤਮਕ ਊਰਜਾ ਆ ਜਾਵੇਗੀ। ਵਧੀਆ ਗੱਲ ਆ ਵੀ ਤੁਸੀਂ ਕੋਈ ਪੌਦਾ ਲਾਇਆ ਹੋਇਆ ਉਹਦੇ ਵਿੱਚ ਪਾ ਦਿਓ, ਪਰ ਉਹਦੇ ਵਿੱਚ ਜੂਠਾ ਪਾਣੀ ਨਹੀਂ ਪਾਉਣਾ ਚਾਹੀਦਾ, ਬਾਅਦ ਵਿੱਚੋਂ ਸੁਚਮਤਾ ਰੱਖਣੀ ਚਾਹੀਦੀ ਆ। ਸਾਧ ਸੰਗਤ ਜੀ, ਬਹੁਤ ਤਰੀਕੇ ਹੁੰਦੇ ਆ ਇਹ ਜੋਤ ਬੱਤੀ ਜਿਹੜੀ ਜਦੋਂ ਸੜ ਜਾਂਦੀ ਆ ਉਹਨੂੰ ਸੰਭਾਲਣ ਦੇ। ਕਈ ਵਾਰੀ ਅਸੀਂ ਜਲ ਪ੍ਰਵਾਹ ਕਰ ਦਿੰਦੇ ਹਾਂ, ਚਲੋ ਆਪਣੀ ਆਪਣੀ ਆਸਥਾ ਹੈ, ਮੱਤ ਆ, ਆਪ ਆਪਣੀ ਬੁੱਧ ਹੈ ਜੇਤੀ। ਜਿਹੜੇ ਕਾਰਜ ਕਰਦੇ ਆ ਉਹ ਭਾਈ ਠੀਕ ਆ, ਆਪਣੀ ਮੱਤ ਮੁਤਾਬਕ ਕਰ ਰਹੇ ਆ, ਪਰ ਮੇਰੇ ਮੁਤਾਬਕ ਘਰ ਵਿੱਚ ਜਿਹੜਾ ਪੌਦਾ ਹੈ, ਤੁਸੀਂ ਭਾਈ ਕੋਈ ਲਾ ਕੇ ਕੋਈ ਵੀ ਪੌਦਾ ਲਾ ਲਓ, ਨਾਲੇ ਵਾਤਾਵਰਨ ਸ਼ੁੱਧ ਹੋਵੇਗਾ, ਉਹਦੇ ਵਿੱਚ ਰਾਖ ਆ ਜਿਹੜੀ ਪਾ ਸਕਦੇ ਹੋ, ਪਰ ਉਹ ਪੌਦੇ ਨੂੰ ਬਾਅਦ ਵਿੱਚ ਜੂਠਾ ਪਾਣੀ ਨਾ ਪਾਇਓ, ਇਹ ਗੱਲ ਦਾ ਖਾਸ ਖਿਆਲ ਰੱਖਣਾ ਹੈ। ਕਈ ਦੇਸੀ ਘਿਓ ਦੀ ਜੋਤ ਜਗਾਉਂਦੇ ਆ, ਕਈ ਕਹਿੰਦੇ ਅਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਲਾਉਂਦੇ ਹਾਂ। ਦੋਵਾਂ 'ਚ ਫਰਕ ਕੀ ਆ? ਦੇਖੋ, ਦੇਸੀ ਘਿਓ ਦੀ ਜਿਹੜੀ ਜੋਤ ਹੈ, ਜਿੰਨਾ ਚਿਰ ਜਗੇਗੀ ਉਸ ਤੋਂ ਬਾਅਦ ਵੀ ਅਸਰ ਕਰੇਗੀ।
ਪਰ ਦੂਜਾ ਜਿਹੜਾ ਸਰ੍ਹੋਂ ਦੇ ਤੇਲ ਦਾ ਇਹ ਜੋਤ ਆ ਕਈ ਲਾਉਂਦੇ ਆ, ਉਹ ਭਾਈ ਓਨਾ ਕੁ ਟਾਈਮ ਹੀ ਅਸਰ ਕਰਦੀ ਆ। ਜਦੋਂ ਜੋਤ ਬੁਝ ਜਾਂਦੀ ਆ, ਉਦੋਂ ਬਾਅਦ ਅਸਰ ਓਨਾ ਨਹੀਂ ਕਰਦੀ। ਅਤੇ ਧਾਰਮਿਕ ਮਾਨਤਾਵਾਂ ਇਹ ਆ ਵੀ ਇਹ ਜਿਹੜੀ ਦੇਸੀ ਘਿਓ ਦੀ ਜੋਤ ਆ, ਇਹਦੇ ਵਰਗੀ ਕੋਈ ਹੋਰ ਦੂਜੀ ਜੋਤ ਨਹੀਂ ਹੁੰਦੀ। ਤਾਂ ਕਰਕੇ ਜਿੰਨੇ ਗੁਰੂ ਘਰ ਨੇ, ਕੜਾਹ ਪ੍ਰਸ਼ਾਦ ਵੀ ਦੇਸੀ ਘਿਓ ਦਾ ਬਣਾਇਆ ਜਾਂਦਾ, ਸਰ੍ਹੋਂ ਦੇ ਤੇਲ ਦਾ ਦੀਵਾ ਜਿੱਥੇ ਜਗਾਇਆ ਜਾਂਦਾ, ਉੱਥੇ ਰੋਕਥਾਮ ਤਾਂ ਕਰਦਾ, ਪਰ ਓਨੀ ਪਾਵਰ ਨਹੀਂ ਉਹਦੇ ਵਿੱਚ ਜਿੰਨੀ ਦੇਸੀ ਘਿਓ ਦੀ ਜੋਤ ਵਿੱਚ ਹੈ। ਗੁਰਮੁਖੋ, ਉਹਦਾ ਪ੍ਰਭਾਵ ਅੱਧਾ ਕੁ ਘੰਟਾ ਹੀ ਰਹਿਣਾ, ਇਹਦਾ ਪ੍ਰਭਾਵ ਬੜਾ ਲੰਮਾ ਸਮਾਂ ਰਹਿੰਦਾ ਹੈ। ਤਾਂ ਤੁਸੀਂ ਉਮੀਦ ਕਰਦਾ ਸਾਰੇ ਜਾਣੇ ਘਰ ਵਿੱਚ ਜੋਤ ਜ਼ਰੂਰ ਜਗਾਓਗੇ ਅਤੇ ਜਿਹੜੀਆਂ ਮਾਵਾਂ ਭੈਣਾਂ ਇਹ ਵਿਚਾਰ ਸਰਵਣ ਕਰ ਰਹੀਆਂ ਨੇ, ਉਹ ਭਾਈ ਜੋਤ ਜਗਾਉਣ ਤੋਂ ਬਾਅਦ ਵੀ ਜ਼ਿੰਮੇਵਾਰੀ ਹੁੰਦੀ ਹੈ। ਕਈਆਂ ਦਾ ਇਹ ਸੁਭਾਅ ਆ ਵੀ ਜੋਤ ਵਾਲਾ ਬਰਤਨ ਜਿਹੜਾ ਉਹ ਜਿੱਥੇ ਜੋਤ ਜਗਾਈ ਜਾਣੀ, ਆਲਾ ਦੁਆਲਾ ਸਾਫ਼ ਸਫਾਈ ਨਹੀਂ ਕਰਦੇ, ਜੋਤ ਜਗਾਈ ਜਾਂਦੇ ਆ। ਨਹੀਂ ਭਾਈ, ਸਫਾਈ ਖੁਦਾਈ ਦਾ ਮੇਲ ਹੈ। ਇਹਨਾਂ ਗੱਲਾਂ ਦਾ ਤੁਸੀਂ ਖਾਸ ਖਿਆਲ ਰੱਖਣਾ ਹੈ। ਸੋ ਜਦੋਂ ਵੀ ਜੋਤ ਜਗਾਉਣੀ ਹੈ ਗੁਰਮੁਖ ਪਿਆਰਿਓ, ਉੱਥੇ ਸਫਾਈ ਹੋਣੀ ਵੀ ਅਤੀ ਲਾਜ਼ਮੀ ਆ। ਇਹ ਮਹਾਂਪੁਰਖ ਕਹਿੰਦੇ ਹੁੰਦੇ ਆ, ਸ਼ਹੀਦਾਂ ਦੀ ਜੋਤ ਆ। ਜੇ ਭਾਈ ਆਪਾਂ ਮਰਿਆਦਾ ਨਹੀਂ ਰੱਖਾਂਗੇ, ਸੁੱਖ ਕਿਵੇਂ ਲਵਾਂਗੇ? ਸਭ ਤੋਂ ਵੱਡੀ ਗੱਲ ਮਰਿਆਦਾ ਹੀ ਆ। ਮਰਿਆਦਾ ਰੱਖਣੀ ਬੜੀ ਲਾਜ਼ਮੀ ਆ ਜੀ। ਸੋ ਉਮੀਦ ਕਰਦਾ ਤੁਸੀਂ ਸਾਰੇ ਇਹਨਾਂ ਗੱਲਾਂ 'ਤੇ ਖਰੇ ਉਤਰੋਗੇ ਜੀ। ਬਾਕੀ ਸਤਿਗੁਰ ਖੋਟਿਓਂ ਖਰੇ ਕਰੇ, ਸਤਿਗੁਰੂ ਜੀ ਖੋਟਿਆਂ ਤੋਂ ਖਰੇ ਬਣਾਉਣ ਵਾਲੇ ਆ। ਆਪਾਂ ਉਹਨਾਂ ਅੱਗੇ ਅਰਦਾਸ ਕਰਿਆ ਕਰੀਏ। ਜੋਤ ਜਗਾਉਣ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਸਫਾਈ ਹੋਵੇ। ਸਵੇਰੇ ਵੀ ਜਗਾ ਸਕਦੇ ਹੋ, ਸ਼ਾਮੀ ਵੀ ਜਗਾ ਸਕਦੇ ਹੋ। ਨਾਲ ਜੋਤ ਜਗਾਉਣ ਤੋਂ ਬਾਅਦ ਪਾਠ ਵੀ ਕਰਿਆ ਕਰੋ। ਜੋਤ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਗੁਰਬਾਣੀ ਵਿੱਚ ਇੱਕ ਪੰਕਤੀ ਹੈ, ਕਹਿ ਰਹੇ ਆ, ਐ ਮਨ ਤੂੰ ਪਰਮਾਤਮਾ ਦੀ ਹੀ ਜੋਤ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਆਪਣੇ ਮੂਲ ਦੀ ਪਛਾਣ ਕਰ, ਤੂੰ ਰੱਬੀ ਨੂਰ ਦਾ ਰੂਪ ਆ। ਗੁਰੂ ਅਮਰਦਾਸ ਜੀ ਕਹਿੰਦੇ ਆ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਤੂੰ ਪਛਾਣ, ਪਰਮਾਤਮਾ ਤੇਰੇ ਅੰਗ ਸੰਗ ਆ। ਸਿੱਖਾ ਤੂੰ ਗੁਰੂ ਦੀ ਮੱਤ ਲੈ, ਉਹਦੇ ਮਿਲਾਪ ਦਾ ਜਿਹੜਾ ਢੰਗ ਤਰੀਕਾ ਹੈ ਉਹ ਅਪਣਾ, ਨਾਮ ਜਪਿਆ ਕਰ। ਮੂਲ ਪਛਾਣੈ ਤਾਂ ਸੋ ਜਾਣੈ, ਮਰਨ ਜੀਵਨ ਕੀ ਸੋਝੀ ਹੋਈ। ਜੇ ਤੂੰ ਆਪਦੇ ਅਸਲੇ ਨੂੰ ਸਮਝ ਲਵੇਂਗਾ, ਤੇਰੀ ਪਛਾਣ ਗੁਣਾਂ ਨਾਲ ਹੋ ਜਾਵੇਗੀ, ਤੈਨੂੰ ਸਮਝ ਆ ਜਾਊਗੀ ਮੌਤ ਕੀ ਆ, ਜ਼ਿੰਦਗੀ ਕੀ ਆ। ਤਾਂ ਜੋਤ ਵੀ ਜਗਾਓ, ਆਪਣੇ ਮਨ ਰੂਪੀ ਜੋਤ, ਆਪਣਾ ਮੂਲ ਨੂੰ ਵੀ ਪਛਾਣਨ ਦਾ ਯਤਨ ਕਰੀਏ ਜੀ। ਸੋ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ ਲੈਣ। ਇਹ ਜ਼ਰੂਰੀ ਗੱਲਾਂ ਨੇ, ਇਹਨਾਂ ਨੂੰ ਸਮਝਣਾ ਚਾਹੀਦਾ ਹੈ, ਸ਼ਰਧਾ ਰੱਖਣੀ ਚਾਹੀਦੀ ਹੈ। ਸ਼ਰਧਾ ਗਿਆਨ ਤੋਂ ਵੀ ਵੱਡੀ ਆ, ਜੇ ਸੱਚੇ ਗੁਰੂ ਤੇ ਹੋਵੇ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਸਤਿਗੁਰੂ ਜੀ ਕਿਰਪਾ ਕਰਨੀ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ ਜੀ, ਇਹੀ ਅਰਦਾਸ ਹੈ ਜੀ। ਸੋ ਆਓ ਸਾਰੇ ਆਪਾਂ ਪ੍ਰਣ ਕਰੀਏ, ਅੱਜ ਤੋਂ ਬਾਅਦ ਅਸੀਂ ਸ਼ਰਧਾ ਦੇ ਨਾਲ ਆਪਣੇ ਘਰਾਂ ਵਿੱਚ ਜਿੱਥੇ ਜੋਤ ਜਗਾਵਾਂਗੇ, ਨਾਮ ਦੇ ਅਭਿਆਸੀ ਵੀ ਬਣਾਂਗੇ, ਨਾਮ ਵੀ ਜਪਾਂਗੇ, ਸੱਚੀ ਸੁੱਚੀ ਕਿਰਤ ਵੀ ਕਰਾਂਗੇ ਤੇ ਵੰਡ ਕੇ ਵੀ ਛਕਿਆ ਕਰਾਂਗੇ ਜੀ। ਇਹੀ ਸਿੱਖੀ ਦੇ ਸਿਧਾਂਤ ਹਨ ਜੋ ਬਾਬੇ ਨੇ ਸਾਨੂੰ ਦਿੱਤੇ ਹੋਏ ਆ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।